ਕਿੱਦਾਂ ਵੀ ਸਾਰੇ ਜਣੇ ਹੋ ਠੀਕ ਠਾਕ ਹੋਵੋਗੇ। ਇੱਕ ਨਵੀਂ ਵੀਡੀਓ 'ਚ ਫੇਰ ਤੁਹਾਡਾ ਸਵਾਗਤ ਕਰਦਾ। ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਡੇਲੀ ਲਾਈਵ ਹੁੰਦੇ ਨੇ ਆ, ਸਿਰਫ ਆਪਾਂ ਸੋਮਵਾਰ ਨੂੰ ਨਹੀਂ ਲਾਈਵ ਹੁੰਦੇ ਹੈਗੇ, ਇੱਕ ਦਿਨ ਦੀ ਬ੍ਰੇਕ ਹੁੰਦੀ ਆ। ਤੇ ਅੱਜ ਦੋ ਚਾਰ ਗੱਲਾਂ ਕਰਨੀਆਂ ਨੇ, ਤੁਹਾਡੇ ਨਾਲ ਸ਼ੇਅਰ ਕਰਨੀਆਂ ਨੇ, ਜਿਹੜੀਆਂ ਲਾਈਵ 'ਚ ਨਹੀਂ ਕਰੀਆਂ ਜਾਂਦੀਆਂ ਹੈਗੀਆਂ, ਕਿਉਂਕਿ ਕਾਲ ਬਹੁਤ ਆ ਜਾਂਦੀ ਹੁੰਦੀ ਆ, ਜਿਹੜੀ ਮੇਨ ਗੱਲ ਆ ਉਹ ਰਹਿ ਜਾਂਦੀ ਹੁੰਦੀ ਆ। ਪਹਿਲੇ ਨੰਬਰ 'ਤੇ ਤਾਂ ਇਹ ਗੱਲ ਕਰਨੀ ਆ ਵੀ ਜਿਹੜੇ ਦਸੰਬਰ ਵਾਲੇ ਪੇਪਰ ਭਰੇ ਹੋਏ ਨੇ, ਜਿਹੜੇ ਹੁਣ ਨਹੀਂ ਨਿਕਲ ਰਹੇ ਹੈਗੇ, ਵੀਰ ਭਾਈਆਂ ਦੇ ਬਹੁਤ ਸਵਾਲ ਆ ਇਹ ਵੀ ਹੁਣ ਨਿਕਲਣੇ ਬੰਦ ਹੋ ਗਏ ਜਾਂ ਕੀ ਹਿਸਾਬ ਕਿਤਾਬ ਉਹਨਾਂ ਦਾ, ਵੀ ਨਿਕਲਣਗੇ ਜਾਂ ਨਹੀਂ ਨਿਕਲਣਗੇ, ਕਿਉਂਕਿ ਹਰ ਇੱਕ ਵੀਰ ਭਾਈ ਨੂੰ ਆਸ ਹੁੰਦੀ ਆ ਵੀ ਇਹ ਪੇਪਰ ਨਿਕਲੇ ਹੁਣ ਅਸੀਂ ਵੀ ਚਲੇ ਜਾਈਏ, ਜਿੱਥੇ ਦੁਨੀਆ ਜਾ ਰਹੀ ਆ ਅਸੀਂ ਨਾ ਕਦੇ ਪਿੱਛੇ ਰਹਿ ਜਾਈਏ। ਹੁੰਦਾ ਹੀ ਆ ਸਾਰਿਆਂ ਨੂੰ, ਭਾਵੇਂ ਮੈਂ ਵੀ ਆ, ਭਾਵੇਂ ਕੋਈ ਵੀ ਵੀਰ ਭਾਈ ਆ। ਅਤੇ ਇਹ ਜਿਹੜੇ ਪੇਪਰ ਸੀ ਪੰਦਰਾਂ ਫਰਵਰੀ ਤੋਂ ਬਾਅਦ ਥੋੜ੍ਹੇ ਜਿਹੇ ਬੰਦ ਹੋ ਗਏ ਸੀ, ਉਦੋਂ ਬਾਅਦ ਨਿਕਲਣੇ ਬਿਲਕੁਲ ਬੰਦ ਹੋ ਗਏ ਸੀ ਜਿਹੜੇ ਦਸੰਬਰ ਵਾਲੇ ਪੇਪਰ ਸੀ। ਉਦੋਂ ਬਾਅਦ ਮਾਰਚ 'ਚ ਕਲਿੱਕ ਡੇ ਆ ਗਿਆ ਅਤੇ ਹੁਣ ਇੱਕ ਅਪ੍ਰੈਲ ਹੋ ਗਈ। ਆਹ ਮਹੀਨੇ 'ਚ ਆਸ ਹੈਗੀ ਆ ਵੀ ਪੇਪਰ ਜ਼ਰੂਰ ਨਿਕਲਣਗੇ। ਜਿਹੜੇ ਵੀਰ ਭਾਈ ਪੁੱਛਦੇ ਰਹਿੰਦੇ ਨੇ ਵੀ ਸਾਡੇ ਪੇਪਰ ਨਿਕਲਣਗੇ ਜਾਂ ਨਹੀਂ ਨਿਕਲਦੇ, ਭਾਵੇਂ ਉਹ ਡੋਮੈਸਟਿਕ ਨੇ, ਸਾਲ ਵਾਲੇ ਨੇ, ਭਾਵੇਂ ਨੌ ਮਹੀਨੇ ਵਾਲੇ ਨੇ, ਤੁਹਾਡੇ ਪੇਪਰ ਜ਼ਰੂਰ ਨਿਕਲਣਗੇ। ਥੋੜ੍ਹਾ ਟਾਈਮ ਵੇਟ ਕਰੋ, ਕਿਉਂਕਿ ਸਤਾਈ ਮਾਰਚ ਵਾਲੇ ਪੇਪਰ ਜਨਵਰੀ ਮਹੀਨੇ ਤੱਕ ਨਿਕਲਦੇ ਰਹੇ ਨੇ। ਅਤੇ ਇਹ ਵੀ ਤੁਸੀਂ ਆਸ ਰੱਖੋ ਬਈ ਅਗਲੇ ਆਉਣ ਵਾਲੇ ਇੱਕ ਦੋ ਮਹੀਨਿਆਂ 'ਚ ਇਹ ਵੀ ਪੇਪਰ ਦਸੰਬਰ ਵਾਲੇ ਨਿਕਲ ਜਾਣਗੇ। ਹੋਰ ਸਾਰੇ ਨਹੀਂ ਮੈਂ ਕਹਿੰਦਾ, ਉਹ 'ਚੋਂ ਮੰਨ ਲਓ ਅੱਧੇ ਪੇਪਰ ਹਜੇ ਹੋਰ ਨਿਕਲਣਗੇ, ਘੱਟੋ ਘੱਟ ਖਾਸੇ ਜਾਣੇ ਨਿਕਲਣਗੇ, ਸਾਰਿਆਂ ਦੇ ਨਹੀਂ ਕਹਿੰਦੇ, ਉਹ ਸਾਰਿਆਂ ਦਾ ਨਹੀਂ ਮੈਂ ਕਹਿੰਦਾ, ਉਹਨਾਂ 'ਚੋਂ ਅੱਧਿਆਂ ਦੇ ਪੇਪਰ ਨਿਕਲਣਗੇ, ਆਸ ਰੱਖੋ, ਠੀਕ ਆ। ਇੱਕ ਜਿਹੜੇ ਦਸੰਬਰ ਵਾਲੇ ਇਹ ਗੱਲ ਸੀ, ਇੱਕ ਜਿਹੜੇ ਮਾਰਚ ਵਾਲੇ ਪੇਪਰ ਸੀ, ਪੁੱਛਦੇ ਰਹਿੰਦੇ ਨੇ ਵੀ ਜਿਹੜੇ ਅਠਾਰਾਂ ਮਾਰਚ, ਇੱਕੀ ਮਾਰਚ, ਪੱਚੀ ਮਾਰਚ ਨੂੰ ਪੇਪਰ ਭਰੇ ਗਏ ਨੇ ਵੀ ਇਹ ਕਦੋਂ ਨਿਕਲਣਗੇ। ਜਿਹੜੇ ਸਾਲ ਅਤੇ ਡੋਮੈਸਟਿਕ ਵਾਲੇ ਨੇ ਇਹ ਸੱਠ ਦਿਨਾਂ ਤੋਂ ਬਾਅਦ ਨਿਕਲਣੇ ਸਟਾਰਟ ਹੋਣਗੇ। ਜਿਹੜੇ ਨੌ ਮਹੀਨੇ ਵਾਲੇ ਨੇ ਉਹ ਤਕਰੀਬਨ ਵੀਹ ਕੁ ਦਿਨ ਬਾਅਦ ਸਟਾਰਟ ਹੋ ਜਾਣਗੇ, ਆਉਣ ਵਾਲੀ ਪੰਦਰਾਂ ਅਪ੍ਰੈਲ ਤੋਂ ਬਾਅਦ ਸਟਾਰਟ ਹੋ ਜਾਣਗੇ। ਥੋੜ੍ਹਾ ਟਾਈਮ ਵੇਟ ਕਰੋ। ਹੁਣ ਇੱਕ ਰਹਿੰਦੀ ਆ ਅਪੋਇੰਟਮੈਂਟਾਂ ਦੀ ਗੱਲ। ਵੀਰ ਭਾਈ ਬਹੁਤ ਪੁੱਛਦੇ ਨੇ ਵੀ ਅਪੋਇੰਟਮੈਂਟਾਂ ਖੁੱਲ੍ਹ ਨਹੀਂ ਰਹੀਆਂ ਕਿ ਫਰਵਰੀ ਮਹੀਨੇ 'ਚ ਖੁੱਲ੍ਹੀਆਂ ਸੀ, ਤਿੰਨ ਚਾਰ ਦਿਨ ਖੁੱਲ੍ਹਦੀਆਂ ਰਹੀਆਂ ਸੀ ਅਤੇ ਵਿੱਚ ਵੀਰ ਭਾਈਆਂ ਨੇ ਬਹੁਤ ਚੱਕ ਲਈਆਂ, ਵਿੱਚ ਵੀਰ ਭਾਈਆਂ ਤੋਂ ਨਹੀਂ ਚੱਕੀਆਂ ਗਈਆਂ। ਅਤੇ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਆਹ ਮਹੀਨੇ ਦੇ ਐਂਡ ਜਾਂ ਅਪ ਮਈ 'ਚ ਕੰਪਲਸਰੀ ਇਹ ਖੁੱਲ੍ਹਣਗੀਆਂ, ਜ਼ਰੂਰ ਖੁੱਲ੍ਹਣਗੀਆਂ, ਅਤੇ ਥੋੜ੍ਹਾ ਵੇਟ ਕਰੋ ਅਤੇ ਅੱਧੇ ਅੱਧੇ ਘੰਟੇ ਬਾਅਦ ਚੈੱਕ ਕਰਦੇ ਰਿਹਾ ਕਰੋ, ਠੀਕ ਆ। ਅਤੇ ਉਹ ਤੋਂ ਬਾਅਦ ਜਿਹੜੇ ਉੱਥੇ ਵੀਰ ਭਾਈ ਜਾਂਦੇ ਨੇ ਜਾਂ ਜਿਨ੍ਹਾਂ ਦੇ ਨਹੀਂ ਪੇਪਰ ਜਮ੍ਹਾਂ ਹੋਏ ਹੈਗੇ ਵੀ ਉਹ ਹੁਣ ਕੀ ਕਰਨ ਬਈ ਸਾਡੇ ਵੀ ਪੇਪਰ ਜਮ੍ਹਾਂ ਹੋ ਜਾਣ। ਤਕਰੀਬਨ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ, ਜਿਨ੍ਹਾਂ ਨੇ ਤਾਂ ਸਿੰਗਲ ਐਂਟਰੀ ਦੀ ਗੱਲ ਕਰੀ ਆ, ਉਹ ਆਪਦੇ ਆਪ ਪੇਪਰ ਜਮ੍ਹਾਂ ਕਰਾਉਣ ਦੀ ਨਾ ਕੋਸ਼ਿਸ਼ ਕਰੋ, ਕਿਉਂਕਿ ਉਹ 'ਚ ਪੰਜਾਹ ਤੋਂ ਸੱਠ ਪਰਸੈਂਟ ਚਾਂਸ ਹੁੰਦੇ ਨੇ ਵੀ ਉਹ ਪੇਪਰ ਬਣਾ ਸਕਦੇ ਨੇ। ਜਿਨ੍ਹਾਂ ਨੇ ਇਕੱਲੀ ਸਿੰਗਲ ਐਂਟਰੀ ਦੀ ਗੱਲ ਕਰੀ ਆ, ਉਹਦੇ ਨਾਲ ਬੈਸਟ ਆਪਸ਼ਨ ਹੈਗੀ ਆ, ਤੁਸੀਂ ਪੁਰਤਗਾਲ ਚਲੇ ਜਾਓ, ਪੇਪਰ ਲੌਕ ਕਰਾਵੋ, ਉਹ ਤੋਂ ਬਾਅਦ ਛੇ ਸੱਤ ਮਹੀਨੇ ਬਾਅਦ ਤੁਹਾਡੇ ਪੇਪਰ ਅਪਲਾਈ ਹੋ ਜਾਣਗੇ। ਅੱਠ ਨੌ ਮਹੀਨਿਆਂ ਕੁ ਵਿੱਚ ਵਿੱਚ, ਨੌ ਦਸ ਮਹੀਨਿਆਂ ਦੇ ਵਿੱਚ ਵਿੱਚ ਤੁਹਾਡੇ ਪੇਪਰ ਬਣ ਜਾਣਗੇ, ਜੇ ਤੁਸੀਂ ਇੱਕ ਨੰਬਰ 'ਚ ਗਏ ਹੋਏ ਹੋ। ਜੇ ਤੁਹਾਡੇ ਕੋਲ ਨੌ ਮਹੀਨੇ ਵਾਲਾ ਜਾਂ ਸਾਲ ਵਾਲਾ, ਭਾਵੇਂ ਡੋਮੈਸਟਿਕ ਵਾਲਾ, ਕਿਸੇ ਵੀ ਕੈਟਾਗਰੀ ਦਾ ਮਤਲਬ ਸਟਿੱਕਰ ਵੀਜ਼ਾ ਹੈਗਾ ਅਤੇ italy ਦਾ, ਤੁਸੀਂ ਪੁਰਤਗਾਲ ਜਾ ਕੇ ਪੇਪਰ ਲੌਕ ਕਰਾ ਲਓ, ਬੈਸਟ ਆਪਸ਼ਨ ਹੈਗੀ ਆ। ਹੁਣ ਤਾਂ ਇਹ ਵੀ ਆ ਵੀ ਜਿੱਦਣ ਤੋਂ ਤੁਸੀਂ ਫਾਈਲ ਲੌਕ ਕਰਾ ਲਈ, ਉੱਦਣ ਤੋਂ ਪੰਜ ਸਾਲਾਂ ਬਾਅਦ ਤੁਹਾਨੂੰ ਉੱਥੋਂ ਦਾ ਪਾਸਪੋਰਟ ਮਿਲ ਜਾਣਾ, ਪੁਰਤਗਾਲ ਦਾ ਪਾਸਪੋਰਟ। ਫਿਰ ਜਿੱਥੇ ਤੁਸੀਂ ਯੂਰਪ 'ਚ ਮਰਜ਼ੀ ਕੰਮ ਕਰੀ ਚਲੋ, ਕੋਈ ਰੋਕ ਟੋਕ ਨਹੀਂ ਹੈਗੀ। ਇੱਥੇ ਇਹ ਆ ਵੀ italy ਵਾਲੇ ਜਿਹੜੇ ਨੌ ਮਹੀਨੇ ਵਾਲੇ ਪੇਪਰਾਂ 'ਤੇ ਜਾਂਦੇ ਨੇ ਜਾਂ ਕਹਿੰਦੇ ਨੇ ਅਸੀਂ ਪੇਪਰ ਜਮ੍ਹਾਂ ਕਰਾਉਣੇ ਨੇ, ਭਾਵੇਂ ਅਸੀਂ ਖੁਦ ਪੇਪਰ ਜਮ੍ਹਾਂ ਕਰਾਉਣੇ ਨੇ ਮਾਲਕ ਵਕੀਲ ਦੇ ਥਰੂ, ਬਈ ਸਾਡੇ ਕਿੰਨੇ ਕੁ ਚਾਂਸ ਹੁੰਦੇ ਨੇ ਵੀ ਨੋਰਮਲ ਸਜੋਰਨੋ ਮਿਲਣ 'ਚ? ਕਿਉਂਕਿ ਐਤਕੀ ਛੇ ਸੱਤ ਹਜ਼ਾਰ ਬੰਦੇ ਨੂੰ ਪੱਕਾ ਕਰਿਆ ਜਾਂਦਾ ਹੁੰਦਾ, ਚੇਂਜ ਕਰਾ ਸਕਦੇ ਉਹਨਾਂ ਕੋਲ ਆਪਸ਼ਨ ਹੁੰਦੀ ਹੈ। ਜਿਨ੍ਹਾਂ ਕੋਲ ਨੌ ਮਹੀਨੇ ਵਾਲਿਆਂ ਦੀ ਪੇਪਰ ਜਮ੍ਹਾਂ ਕਰਾਉਣ ਦੀ ਰਸੀਦਾਂ ਹੈਗੀਆਂ ਨੇ, ਜਾਂ ਜਿਨ੍ਹਾਂ ਨੇ ਐਂਟਰੀ ਕਰਾਈ ਹੋਈ ਆ, ਜਾਂ ਤਿੰਨ ਪਾ ਕੇ ਬੂਸਤੇ ਹੈਗੇ ਨੇ, ਫਿੰਗਰਾਂ ਦੀ ਡੇਟ ਹੋ ਚੁੱਕੀ ਆ, ਉਹ ਤੋਂ ਬਾਅਦ ਫਿੰਗਰਾਂ ਵਾਲਾ ਆਪਣੇ ਰਿਸ਼ੀ ਬੂਤਾ ਮਿਲਿਆ ਹੋਇਆ, ਉਹਦੇ ਬਿਹਾਫ 'ਤੇ ਉਹ ਪੇਪਰ ਜਮ੍ਹਾਂ ਕਰਾ ਸਕਦੇ ਹੁੰਦੇ ਨੇ। ਇਹ ਪੰਜ ਤੋਂ ਵੀਹ ਪਰਸੈਂਟ ਚਾਂਸ ਹੁੰਦੇ ਨੇ, ਇਹ ਸਾਰੇ ਬੰਦਿਆਂ ਦੇ ਚੇਂਜ ਨਹੀਂ ਹੁੰਦੇ ਹੈਗੇ ਇਹ 'ਚ। ਇਹ ਮਤਲਬ italy 'ਚ ਪੰਜ ਛੇ ਹਜ਼ਾਰ ਬੰਦੇ ਨੂੰ ਪੱਕਾ ਕਰਿਆ ਜਾਂਦਾ ਹੁੰਦਾ, ਉਹਨਾਂ ਲਈ ਆਪਸ਼ਨ ਹੁੰਦੀ ਆ ਵੀ ਤੁਸੀਂ ਆਪਦੇ ਪੇਪਰ ਚੇਂਜ ਕਰਾ ਸਕਦੇ ਹੋ। ਬਾਈ ਜੇ ਤੁਹਾਡੇ ਕੋਲ ਤੁਹਾਡਾ ਥਰਡ ਬੰਦਾ ਜਾਂ ਜਿਹਦੇ ਥਰੂ ਆਏ ਹੋਏ ਮਾਲਕ, ਜੇ ਉਹ ਤੁਹਾਨੂੰ ਰੱਖਣਾ ਚਾਹੁੰਦਾ ਵੀ ਤੁਸੀਂ ਆਪਦੇ ਪੇਪਰ ਉਹਦੇ ਥਰੂ ਜਮ੍ਹਾਂ ਕਰਾਓ, ਤੁਹਾਨੂੰ ਨੋਰਮਲ ਸਜੋਰਨੋ ਮਿਲ ਜੂ। ਇਹ ਪੰਜ ਤੋਂ ਵੀਹ ਪਰਸੈਂਟ ਚਾਂਸ ਹੁੰਦੇ ਨੇ, ਸਾਰਿਆਂ ਦੇ ਨਹੀਂ ਚਾਂਸ ਹੁੰਦੇ ਹੈਗੇ। ਬਾਕੀ ਇਹ ਆ ਗੱਲ, ਜਿਹੜੇ ਡੋਮੈਸਟਿਕ ਦੇ ਸਾਲ ਵਾਲੇ ਜਾਂਦੇ ਨੇ, ਉਹਨਾਂ ਦੇ ਤਕਰੀਬਨ ਸੌ ਪਰਸੈਂਟ ਪੇਪਰ ਬਣ ਹੀ ਜਾਂਦੇ ਨੇ, ਜੇ ਉਹਨਾਂ ਨੂੰ ਬੰਦਾ ਵਧੀਆ ਮਿਲ ਜਾਵੇ ਅਗਲਾ, ਅਤੇ ਆਪਣੇ ਜਿਨ੍ਹਾਂ ਦੀ ਅੱਠ ਦਿਨਾਂ ਦੇ ਵਿੱਚ ਵਿੱਚ ਐਂਟਰੀ ਹੋ ਜਾਵੇ, ਸਾਰਾ ਕੁਛ ਹੋ ਜਾਵੇ, ਠੀਕ ਆ, ਉਹ ਉਹਨਾਂ ਦਾ ਪੱਕੇ ਬਣ ਹੀ ਜਾਂਦੇ ਨੇ। ਬਾਕੀ ਕੋਸ਼ਿਸ਼ ਕਰਿਆ ਕਰੋ ਅੱਠ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਐਂਟਰੀ ਹੋ ਜਾਵੇ ਪਰਫਾਤੂਰੇ 'ਚ, ਜਾਂ ਐਂਟਰੀ ਕਰਾ ਲਓ ਜਾਂ ਪਿੱਕ ਭੇਜ ਦਿਓ, ਠੀਕ ਆ। ਉਹ ਤੋਂ ਬਾਅਦ ਜਿਹੜਾ ਨੇ ਕਿਸੇ ਥਰਡ ਮਾਲਕ ਦੇ ਥਰੂ ਪੇਪਰ ਜਮ੍ਹਾਂ ਕਰਾਏ ਨੇ, ਜਿਨ੍ਹਾਂ ਦੀ ਅੱਠ ਦਿਨਾਂ ਦੇ ਵਿੱਚ ਵਿੱਚ ਆਪਣੀ ਐਂਟਰੀ ਨਹੀਂ ਹੋਈ ਹੈਗੀ, ਸਿੱਧੀ ਜਾ ਕੇ ਆਪਣੇ ਪੋਸਤਾਲੇ ਜਾ ਕੇ ਉਹਨਾਂ ਨੇ ਕਿੱਟ ਜਮ੍ਹਾਂ ਕਰਾਤੀ, ਵਿੱਚ ਕੰਤਰਾਤੋ ਨਹੀਂ ਲਾਇਆ ਹੈਗਾ, ਭਾਵੇਂ ਹੋਸਪਿਟਲ ਕੁਝ ਵੀ ਲਾ ਲਓ, ਕੁਝ ਨਹੀਂ ਲਾਇਆ ਹੈਗਾ, ਸਿੱਧੇ ਫਿੰਗਰਾਂ ਦੀ ਡੇਟ ਚੱਕੀ ਹੋਈ ਆ, ਉਹਨਾਂ ਦੇ ਪੇਪਰ ਬਣਦੇ ਬੜੇ ਮੁਸ਼ਕਿਲ ਨੇ। ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਬਚੋ। ਬਾਕੀ ਸਲਿੱਪਾਂ ਆ ਚੁੱਕੀਆਂ ਨੇ, ਜਿਨ੍ਹਾਂ ਨੂੰ ਨਹੀਂ ਮਿਲੀਆਂ ਹੈਗੀਆਂ ਥੋੜ੍ਹੇ ਟਾਈਮ ਤੱਕ ਸਲਿੱਪਾਂ ਮਿਲ ਜਾਣਗੀਆਂ ਮਾਰਚ ਮਹੀਨੇ ਵਾਲੀਆਂ, ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਬਾਕੀ ਥੋੜ੍ਹਾ ਜਿਹਾ ਆਪਦੇ ਬੰਦੇ ਨਾਲ ਵੀ ਗੱਲ ਕਰ ਲਿਓ ਵੀ ਸਾਨੂੰ ਕਦੋਂ ਸਲਿੱਪ ਮਿਲ ਜੂ।
ਬਾਕੀ ਆਹ ਦੋ ਚਾਰ ਗੱਲਾਂ ਸੀ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ, ਬਹੁਤ ਜ਼ਰੂਰੀ ਸੀ, ਮੇਰੇ ਦਿਮਾਗ 'ਚ ਬਹੁਤ ਟਾਈਮ ਦੀਆਂ ਘੁੰਮਦੀਆਂ ਫਿਰਦੀਆਂ ਸੀ, ਕਿਉਂਕਿ ਲਾਈਵ 'ਚ ਇਹ ਗੱਲਾਂ ਨਹੀਂ ਕਲੀਅਰ ਕਰੀਆਂ ਜਾਂਦੀਆਂ ਹੈਗੀਆਂ। ਜਦੋਂ ਕਲੀਅਰ ਕਰਨ ਦੀ ਕੋਸ਼ਿਸ਼ ਕਰਦੇ ਜਾਂ ਹੋਰ ਕੋਈ ਕਾਲ ਆ ਜਾਂਦੀ ਆ, ਅਤੇ ਜਿਨ੍ਹਾਂ ਦੀ ਨਹੀਂ ਕਾਲ ਦਾ ਜਵਾਬ ਦਿੱਤਾ ਜਾਂਦਾ ਹੈਗਾ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਇੰਸਟਾਗ੍ਰਾਮ 'ਤੇ ਮੈਂ ਰਿਪਲਾਈ ਕਰਨਾ ਛੱਡਤਾ, ਕਿਉਂਕਿ ਆਪਾਂ ਲਾਈਵ ਹੁੰਦੇ ਹੁੰਦੇ ਹਾਂ ਡੇਲੀ ਇੰਸਟਾਗ੍ਰਾਮ, ਨਾ ਉੱਧਰ ਆਪਾਂ ਨੂੰ ਰਿਪਲਾਈ ਦਿੱਤਾ ਜਾਂਦਾ ਨਾ ਉੱਧਰ। ਇਹਦੇ ਇਹਦੇ ਚੱਕਰ 'ਚ ਹੀ, ਇਸੇ ਚੱਕਰ 'ਚ ਆਪਾਂ ਲਾਈਵ ਹੁੰਦੇ ਹੁੰਦੇ ਹਾਂ ਦੋ ਘੰਟੇ, ਡੇਢ ਤੋਂ ਦੋ ਘੰਟੇ, ਕਿਉਂਕਿ ਉੱਥੇ ਕਾਲ ਕਰਦਾ ਹਰ ਵੀਰ ਭਾਈ, ਜਿਹੜਾ ਤੁਹਾਡਾ ਸਵਾਲ ਆ ਆਨਸਰ ਆ, ਦੋ ਹੋਰ ਵੀਰ ਭਾਈਆਂ ਨੂੰ ਵੀ ਪਤਾ ਲੱਗਦਾ ਜਿਨ੍ਹਾਂ ਦੇ ਉਹ ਦਿਮਾਗ 'ਚ ਹੁੰਦਾ ਵੀ ਇਹ ਗੱਲ ਅਸੀਂ ਪੁੱਛਣੀ ਆ, ਉੱਥੇ ਗੱਲਾਂ ਕਲੀਅਰ ਹੋ ਜਾਂਦੀਆਂ ਹੁੰਦੀਆਂ ਨੇ। ਬਾਕੀ ਇਹ ਨਹੀਂ ਹੈਗਾ ਵੀ ਤੁਹਾਨੂੰ ਮੈਂ ਇੰਸਟਾਗ੍ਰਾਮ 'ਤੇ ਰਿਪਲਾਈ ਕਰੂੰ ਫਿਰ ਪਤਾ ਵੱਧ ਪਤਾ ਲੱਗ ਜੂ। ਇਹ ਲਾਈਵ 'ਚ ਵਧੀਆ ਤੁਹਾਨੂੰ ਜਾਣਕਾਰੀ ਮਿਲ ਜਾਂਦੀ ਹੁੰਦੀ ਹੈ ਸਾਰਿਆਂ ਨੂੰ, ਠੀਕ ਆ। ਬਾਕੀ ਜੇ ਕਿਸੇ ਵੀਰ ਭਾਈ ਕੋਲ ਵਧੀਆ ਨੌਲੇਜ ਹੁੰਦੀ ਹੁੰਦੀ ਆ, ਜ਼ਰੂਰ ਤੁਸੀਂ ਕਾਲ ਕਰਿਆ ਕਰੋ ਸਾਰੇ ਵੀਰ ਭਾਈ, ਕਿਉਂਕਿ ਆਪਣਾ ਹੀ ਇਹ ਆਪਣਾ ਹੀ ਘਰ ਆ। ਜੇ ਕਿਸੇ ਕੋਲ ਵੱਧ ਨੌਲੇਜ ਹੁੰਦੀ ਆ, ਉਹ ਦੂਜਿਆਂ ਨੂੰ ਸ਼ੇਅਰ ਕਰੀ ਜਾਂਦੀ ਹੁੰਦੀ ਆ ਵੀ ਉਹਨਾਂ ਵੀ ਬੰਦਿਆਂ ਨੂੰ, ਵੀਰ ਭਾਈਆਂ ਨੂੰ ਪਤਾ ਲੱਗ ਜੇ ਵੀ ਆਹ ਗੱਲਾਂ ਦਾ ਧਿਆਨ ਰੱਖਣਾ, ਠੀਕ ਆ। ਚਲੋ ਮਿਲਦੇ ਹਾਂ ਕੱਲ੍ਹ ਨੂੰ ਲਾਈਵ 'ਚ। ਰੱਬ ਰਾਖਾ, ਚੜ੍ਹਦੀ ਕਲਾ 'ਚ ਰਹੋ ਸਾਰੇ ਵੀਰ ਭਾਈ।